ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ Rahon, ਜਿਹੜਾ ਕਿ ਨਵੇਂ ਸ਼ਹਿਰ ਤੋਂ ਪੰਜ ਤੋਂ ਛੇ ਕਿਲੋਮੀਟਰ ਦੂਰ ਹੀ ਆ। ਤੇ ਆਪਾਂ ਤੁਹਾਨੂੰ ਸਾਰਿਆਂ ਦਾ ਬਾਜ਼ਾਰ ਦਿਖਾਵਾਂਗੇ ਤੇ ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਤੇ ਆਪਾਂ ਕਰਦੇ ਹਾਂ ਵੀਡੀਓ ਸਟਾਰਟ ਤੇ ਤੁਹਾਨੂੰ ਸਾਰੀ ਮਾਰਕੀਟ ਦਿਖਾਉਂਦੇ ਹਾਂ। ਲਓ ਜੀ, ਇਹ ਆ ਇਹ ਆ ਸ਼ਹਿਰ Rahon, ਇਹ ਇੱਥੋਂ ਇਹ ਸਾਰੀ ਮਾਰਕੀਟ ਸ਼ੁਰੂ ਹੋ ਜਾਂਦੀ। ਆਪਾਂ ਤੁਹਾਨੂੰ ਸਾਰੀ ਇਹ ਮਾਰਕੀਟ ਦਿਖਾਉਂਦੇ ਆ। ਜਿਵੇਂ ਇੱਧਰ ਸਾਹਮਣੇ ਮੂਹਰੇ ਪਹਿਲਾਂ ਫਲਾਂ ਦੀਆਂ ਆ ਗਈਆਂ ਦੁਕਾਨਾਂ, ਆ ਦੇਖੋ। ਤੇ ਗਾਹਾਂ ਦੀ ਗਾਹਾਂ ਕਾਫੀ ਵੱਡੀ ਮਾਰਕੀਟ ਹੈ ਇਹ। ਆਪਾਂ ਤੁਹਾਨੂੰ ਸਾਰੀ ਦਿਖਾਵਾਂਗੇ ਮਾਰਕੀਟ ਤੇ ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਤੇ ਬਾਕੀ ਵੀਡੀਓ ਵਧੀਆ ਲੱਗਦੀ ਹੈ ਸ਼ੇਅਰ ਜ਼ਰੂਰ ਕਰਦਿਆ ਕਰੋ, ਲਾਈਕ ਕਰਦਿਆ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਦੱਸਿਆ ਕਰੋ ਵੀਡੀਓ ਕਿੱਥੋਂ ਕਿੱਥੋਂ ਦੇਖਦੇ ਹੋ ਕਮੈਂਟ ਕਰਕੇ। ਜਿਵੇਂ ਆਹ ਕੱਪੜੇ ਦੀ ਆ ਗਈਆਂ ਇੱਧਰ, ਠੀਕ ਆ ਜੀ। ਤੇ ਆਹ ਇੱਕ ਸੜਕ ਇੱਧਰ ਨੂੰ ਜਾਂਦੀ, ਆਪਾਂ ਸਿੱਧੇ ਹੀ ਚੱਲਾਂਗੇ ਸਿੱਧਾ। ਕਾਫੀ ਲੰਬੀ ਮਾਰਕੀਟ ਆ ਇਹ, ਤੁਹਾਨੂੰ ਦਿਖਾਉਂਦੇ ਆ। ਤੇ ਹਰ ਇੱਕ ਤਰ੍ਹਾਂ ਦੀ ਦੁਕਾਨ ਆ ਇੱਥੇ, ਤੁਹਾਨੂੰ ਸਾਰਾ ਬਾਜ਼ਾਰ ਦਿਖਾਉਂਦੇ ਆ ਜੀ। ਜਿਵੇਂ ਸਾਰੀ ਇਹ ਵੱਡੀ, ਬਹੁਤ ਵੱਡੀ ਮਾਰਕੀਟ ਆ ਇਹ, ਸਿੱਧੀ ਇੱਥੋਂ ਰਸਤਾ ਜਾਂਦਾ। ਜਿਵੇਂ ਕੱਪੜੇ ਦੀ ਆ ਗਈ ਇੱਧਰ, ਜਿਵੇਂ ਆਹ ਕੱਪੜੇ ਦੀ ਆ ਗਈ ਇੱਧਰ ਮੰਨ ਲਓ, ਦੇਖੋ ਜੀ, ਆਹ ਆ ਗਈ ਇੱਧਰ ਕੱਪੜੇ ਦੀ ਆ ਗਈ। ਤੇ ਆਹ ਦੇਖੋ ਝਾਵੇਂ ਵਗੈਰਾ ਝੂਮਰੇ। ਤੇ ਚੱਲਦੇ ਅੱਗੇ, ਆਪਾਂ ਤੁਹਾਨੂੰ ਦਿਖਾਉਂਦੇ ਆ ਸਾਰੀ ਮਾਰਕੀਟ ਇਹ। ਲਓ ਜੀ, ਆਹ ਦੇਖੋ ਇੱਧਰ ਸਾਰੀ, ਦੇਖੋ ਆਲੇ ਦੁਆਲੇ ਬਹੁਤ ਵੱਡੀ ਮਾਰਕੀਟ ਹੈ ਵੀ Rahon ਸ਼ਹਿਰ ਦੀ। ਜਿਵੇਂ ਆਹ ਚਾਦਰਾਂ ਹੋ ਗਈਆਂ ਇੱਧਰ, ਠੀਕ ਹੈ ਜੀ। ਆਹ ਦੇਖੋ ਇੱਧਰ ਸਾਰੀ ਮਾਰਕੀਟ ਦੇਖੋ, ਆਹ ਕੱਪੜੇ ਦੀ ਹੋ ਗਈ ਇੱਧਰ ਐਵੇਂ। ਤੇ ਆਹ ਇੱਕ ਰਸਤਾ ਇੱਧਰ ਨੂੰ ਜਾਂਦਾ, ਆਪਾਂ ਚੱਲਦੇ ਹਾਂ ਸਿੱਧਾ। ਤੇ ਆਹ ਕੱਪੜੇ ਦੀ ਆ ਗਈ ਗਾਹਾਂ, ਤੇ ਆਹ ਕੱਪੜੇ ਦੀ ਆ ਗਈ ਇੱਧਰ। ਤੇ ਆਹ ਦੇਖੋ ਇੱਧਰ ਕੱਪੜੇ ਦੀ ਸਾਰੀ ਮਾਰਕੀਟ ਹੈ, ਬਹੁਤ ਵੱਡੀ ਮਾਰਕੀਟ ਆ। ਤੇ ਆਪਾਂ ਚੱਲਦੇ ਹਾਂ ਅੱਗੇ। ਇੱਥੋਂ ਵੀ ਇੱਕ ਰਸਤਾ ਪੈਂਦਾ, ਇੱਕ ਰਸਤਾ ਇੱਧਰ ਨੂੰ ਜਾਂਦਾ, ਇੱਕ ਰਸਤਾ ਇੱਧਰ ਨੂੰ ਜਾਂਦਾ। ਤੇ ਅੱਗੇ ਦਿਖਾਉਂਦੇ ਹਾਂ ਤੁਹਾਨੂੰ ਹੋਰ ਸਾਰੀ ਇਹ ਮਾਰਕੀਟ। ਤੇ ਜਿਵੇਂ ਆਹ ਕੱਪੜੇ ਦੀ ਆ ਗਈ ਇੱਧਰ, ਆਹ ਜੁੱਤੀਆਂ ਦੀ ਆ ਗਈ ਮੰਨ ਲਓ, ਠੀਕ ਹੈ ਜੀ। ਆਹ ਇੱਧਰ ਟਾਈਮ ਪੀਸ ਵਗੈਰਾ ਘੜੀਆਂ।
ਤੇ ਆਹ ਦੇਖੋ ਇੱਧਰ ਕੱਪੜੇ, ਠੀਕ ਆ ਜੀ। ਆਹ ਗਿਫਟ ਵਗੈਰਾ ਇੱਧਰ ਜਵਾਕਾਂ ਬਾਰੇ, ਬੱਚਿਆਂ ਬਾਰੇ ਖਿਡੌਣੇ ਸਾਰੀ। ਇਹ ਵੱਡੀ ਮਾਰਕੀਟ ਭਾਂਡਿਆਂ ਦੀ ਆ ਗਈ ਦੁਕਾਨ, ਆਹ ਭਾਂਡਿਆਂ ਦੀ ਆ ਗਈ। ਤੇ ਆ ਬੈਗ ਇੱਧਰ, ਜੱਗ ਵਾਲਾ ਸਮਾਨ ਸਾਰਾ। ਤੇ ਆਹ ਆ ਗਈ, ਆਹ ਆ ਗਈ ਇੱਧਰ ਕੱਪੜਿਆਂ ਦੀ ਆ ਗਈ ਜਿਵੇਂ ਇੱਧਰ। ਸਾਰੀ ਮਾਰਕੀਟ ਤੁਹਾਨੂੰ ਸੱਤ ਅੱਗੇ ਤੱਕ ਦਿਖਾਉਂਦੇ ਆਪਾਂ। ਤੇ ਆਹ ਦੇਖੋ ਚੁੰਨੀਆਂ ਬਾਈ ਰੰਗ ਦਾ ਇੱਥੇ ਮਾਰਕੀਟ ਦੇ ਵਿੱਚ ਹੀ ਅੱਗੇ। ਤੇ ਆਹ ਭਾਂਡਿਆਂ ਦੀ ਹੋ ਗਈ ਜਿਵੇਂ ਇੱਧਰ, ਠੀਕ ਆ ਜੀ। ਉਸ ਤੋਂ ਅੱਗੇ ਕੱਪੜਿਆਂ ਦੀ ਆ ਗਈ, ਜਿਵੇਂ ਮੰਨ ਲਓ ਆਹ ਕੱਪੜੇ ਵਗੈਰਾ ਸਾਰੇ ਤੁਹਾਨੂੰ ਮਿਲ ਜਾਣਗੇ ਇੱਥੇ, ਠੀਕ ਹੈ ਜੀ। ਕੱਪੜਿਆਂ ਦੀ ਹੋ ਗਈ ਜਿਵੇਂ, ਆਹ ਬੂਟ ਹੋ ਗਏ। ਤੇ ਆਹ ਦੇਖੋ ਇੱਧਰ ਪੂਰੇ, ਤੇ ਆਹ ਭਾਂਡੇ, ਆਹ ਦੇਖੋ ਇੱਧਰ ਪੂਰੇ ਪਰਦੇ, ਠੀਕ ਆ ਜੀ। ਆਹ ਜੁੱਤੀਆਂ ਇੱਧਰ। ਤੇ ਅੱਗੇ ਤੁਹਾਨੂੰ ਦਿਖਾਉਣੇ ਆ ਸਾਰੀ ਮਾਰਕੀਟ, ਕਾਫੀ ਲੰਬੀ, ਮਤਲਬ ਲੰਬੀ ਮਾਰਕੀਟ ਇੱਦਾਂ ਸਾਰੀ ਇਹ। ਆਹ ਦੇਖੋ ਜੀ ਕੱਪੜੇ। ਤੇ ਇਹ ਆ ਸਾਰੀ ਮਾਰਕੀਟ Rahon ਦੀ, ਜਿਹੜਾ ਕਿ ਨਵੇਂ ਸ਼ਹਿਰ ਤੋਂ ਥੋੜ੍ਹੀ ਦੂਰ ਆ, ਮੰਨ ਲਓ ਵੀ ਸੱਤ ਅੱਠ ਕਿਲੋਮੀਟਰ ਮੰਨ ਲਓ ਦੂਰੀ 'ਤੇ ਆ ਨਵੇਂ ਸ਼ਹਿਰ ਤੋਂ। ਤੇ ਸਾਰੀ ਇਹ ਮਾਰਕੀਟ ਆ Rahon ਦੀ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ। ਤੇ ਬਾਕੀ ਤੁਹਾਨੂੰ ਆਪਾਂ ਰੋਡ ਉੱਪਰ ਵੀ ਦਿਖਾ ਦਿੰਦੇ ਆ, ਜਿਹੜੀ ਰੋਡ ਦੇ ਉੱਪਰ ਮਾਰਕੀਟ ਆ, ਤੁਹਾਨੂੰ ਆਪਾਂ ਉਹ ਵੀ ਸਾਰੇ ਦਿਖਾ ਦਿੰਦੇ ਆ। ਤੇ ਨਵੇਂ ਸ਼ਹਿਰ ਤੋਂ ਆਉਂਦੇ ਹੋਏ ਤੁਹਾਨੂੰ ਰਸਤੇ 'ਚ ਹੀ Rahon ਪਊਗਾ, Rahon ਦੀ ਸਾਰੀ ਮਾਰਕੀਟ ਆ ਜਿਹੜੀ। ਤੇ ਆਹ ਟਰੰਕ ਵਗੈਰਾ ਹੋ ਗਏ ਜਿਵੇਂ ਇੱਧਰ, ਹਨਾ, ਠੀਕ ਆ ਜੀ। ਸਾਰੀ ਮਾਰਕੀਟ ਇਹ। ਤੇ ਲਓ ਜੀ, ਬਾਕੀ ਆਪਾਂ ਤੁਹਾਨੂੰ ਰੋਡ ਵਾਲੀ ਮਾਰਕੀਟ ਦਿਖਾ ਦਿੰਦੇ ਹਾਂ ਸਾਰੀ ਹੁਣ, ਜਿਹੜੀ ਰੋਡ ਦੇ ਉੱਪਰ ਆ ਨਾ, ਉਹ ਵੀ ਤੁਹਾਨੂੰ ਆਪਾਂ ਸਾਰੀ ਦਿਖਾ ਦਿੰਦੇ ਹਾਂ। ਤੇ ਉੱਥੇ ਤੱਕ ਮਤਲਬ ਫੁੱਲ ਮਾਰਕੀਟ ਦੀ ਆ। ਲਓ ਜੀ, ਇਹ ਤੀ ਸਾਰੀ Rahon ਦੀ ਮਾਰਕੀਟ। ਤੇ ਹੁਣ ਆਪਾਂ ਤੁਹਾਨੂੰ ਰੋਡ ਦੇ ਉੱਪਰ ਦਿਖਾਉਂਦੇ ਹਾਂ, ਜਿਹੜੀ ਰੋਡ ਦੇ ਉੱਪਰ ਸਾਰੀ ਮਾਰਕੀਟ ਆ, ਉਹ ਤੁਹਾਨੂੰ ਦਿਖਾ ਦਿੰਦੇ ਹਾਂ ਸਾਰੀ।
ਤੇ ਮੰਨ ਲਓ ਇੱਥੇ ਤੱਕ ਇਹ ਪੂਰੀ ਮਾਰਕੀਟ ਆ ਤੇ ਦੁਕਾਨ ਥੋੜ੍ਹੀਆਂ ਦੁਕਾਨਾਂ ਘੱਟ ਜਾਂਦੀਆਂ ਨੇ, ਬਾਕੀ ਦੁਕਾਨ ਸਾਰੀਆਂ ਦੁਕਾਨਾਂ ਸਾਰੀਆਂ ਨੇ ਇੱਥੇ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਰੋਡ ਤੇ ਆ ਕੇ, ਰੋਡ ਦੇ ਉੱਪਰ ਦੁਕਾਨਾਂ ਦਿਖਾਉਂਦੇ ਆ ਜਾ ਕੇ।
ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਮਾਰਕੀਟ ਸਾਰੀ ਜਿਹੜੀ ਮੇਨ ਸੜਕ ਤੇ ਹੈ, ਤੇ ਇੱਥੇ ਵੀ ਕਾਫੀ ਸਾਰੀ ਮਾਰਕੀਟ ਹੈ। ਇਹ ਸਾਰੀ ਮਾਰਕੀਟ ਦਿਖਾਉਣੇ ਆ, ਦੋਨੋਂ ਸਾਈਡ ਇੱਥੇ ਦੁਕਾਨਾਂ ਨੇ, ਦੇਖ ਸਕਦੇ ਹੋ। ਲਓ ਜੀ, ਇਹ ਸਾਰਾ ਰਾਹੋਂ ਸ਼ਹਿਰ ਹੈ ਤੇ ਜਿਹੜਾ ਆਪਣੇ ਨਵੇਂ ਸ਼ਹਿਰ ਤੋਂ ਰਾਹੋਂ ਨੂੰ ਰੋਡ ਜਾਂਦਾ ਹੈ, ਉਹ ਰੋਡ ਹੈ ਇਹ। ਤੇ ਸਾਰੇ ਰੋਡ ਤੇ ਇਹਦੇ ਤੇ ਮਾਰਕੀਟ ਮਾਰਕੀਟ ਹੈ। ਆ ਦੁਕਾਨਾਂ ਦੇਖ ਸਕਦੇ ਹੋ ਤੁਸੀਂ, ਦੋਨੋਂ ਸਾਈਡ ਦੁਕਾਨਾਂ ਬਣੀਆਂ ਹੋਈਆਂ ਨੇ। ਆ ਜਿਵੇਂ ਫਲੈਕਸਾਂ ਵਾਲੀ ਦੁਕਾਨ ਆ ਗਈ ਨਾ, ਰੇਤੇ ਬਜਰੀ ਵਾਲੀ ਆ ਗਈ। ਕਾਫੀ ਸਾਰਾ ਵੱਡਾ ਬਾਜ਼ਾਰ ਆ ਇਹ, ਬਹੁਤ ਏਰੀਏ ਦੇ ਵਿੱਚ ਫੈਲਿਆ ਹੋਇਆ ਤੇ ਦੋਨੋਂ ਸਾਈਡ ਦੁਕਾਨਾਂ ਨੇ, ਆਹ ਸਾਈਡ ਵੀ।
ਤੇਰਾਂ ਤੇਰਾਂ ਕਿਸਾਨ ਆਟਾ
ਹਾਂ, ਤੇਰਾਂ ਤੇਰਾਂ ਕਿਸਾਨ ਹੱਟ। ਲਓ ਜੀ, ਦੋਨੋਂ ਸਾਈਡ ਦੁਕਾਨਾਂ ਨੇ ਇੱਥੇ। ਆ ਪੈਟਰੋਲ ਪੰਪ ਆ ਗਿਆ। ਕਾਫੀ ਵੱਡਾ ਸ਼ਹਿਰ ਹੈ ਆਪਣਾ ਜਿਹੜਾ ਰਾਹੋਂ ਸ਼ਹਿਰ ਹੈ, ਇਹ ਵੀ ਕਾਫੀ ਵੱਡਾ ਸ਼ਹਿਰ ਹੈ। ਇੱਧਰਲੀ ਸਾਈਡ ਵੀ ਬਾਜ਼ਾਰ ਦੇਖ ਸਕਦੇ ਹੋ ਤੁਸੀਂ, ਦੋਨੋਂ ਸਾਈਡ ਮਾਰਕੀਟ ਹੈ। ਇੱਧਰਲੀ ਸਾਈਡ ਵੀ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ। ਸਿੱਧੇ ਹੀ ਜਾਣਾ ਬਾਈ ਆਪਾਂ ਤਾਂ ਨਾ।
ਸਿੱਧਾ ਹੀ ਸਿੱਧਾ ਹੀ। ਹਾਂ, ਆਹ ਕਿੱਧਰ ਨੂੰ ਜਾਂਦਾ?
ਹਾਂ, ਇਹ ਪਤਾ ਨਹੀਂ ਸੜਕ ਕਿੱਧਰ ਨੂੰ ਜਾਂਦੀ ਆ।
ਆਹ ਸਮਾਰਟ ਸਕੂਲ ਆ ਗਿਆ।
ਹਾਂ, ਤੇ ਆ ਇੱਥੇ ਸਰਕਾਰੀ ਸਕੂਲ ਆ ਗਿਆ। ਬਾਕੀ ਆ ਦੇਖ ਸਕਦੇ ਹੋ ਉਰੇ ਸਾਰੇ ਟਰੱਕ ਵਗੈਰਾ ਬਹੁਤ ਖੜੇ ਨੇ ਤੇ ਮੈਨੂੰ ਲੱਗਦਾ ਕਿਰਾਏ ਵਾਸਤੇ ਹੋਣਗੇ ਬਾਈ, ਹਨਾ, ਕਿਰਾਏ ਵਾਸਤੇ ਮਿਲਦੇ ਹੋਣਗੇ।
ਹਾਂ, ਜਿਵੇਂ ਆਹ ਕਿਰਾਏ ਵਾਸਤੇ ਖੜੀ ਆ ਗੱਡੀ ਆ,
ਹਾਂ, ਤੇ ਆ ਇੱਧਰ ਨਾਲ ਆ ਗੁਰਦੁਆਰਾ ਸਾਹਿਬ ਵੀ ਆ ਗਏ ਤੇ ਨਾਲ ਨਾਲ ਆ ਕਾਫੀ ਵੱਡੀ ਮਾਰਕੀਟ ਹੈ, ਦੋਨੋਂ ਸਾਈਡ ਇਹ ਮਾਰਕੀਟ ਹੈ ਇਹ।
ਆਹ ਖੜੀ ਗੱਡੀ ਕਿਰਾਏ ਤੇ ਮੈਨੂੰ ਲੱਗਦਾ।
ਹਾਂ, ਆ ਗੱਡੀਆਂ ਖੜੀਆਂ ਨੇ, ਸਾਰੀਆਂ ਰੈਂਟ ਵਾਸਤੇ ਹੋਣਗੀਆਂ।
ਹਾਂ
ਉਹ ਲਿਖਿਆ ਹੋਇਆ ਖਾਲਸਾ ਟੈਕਸੀ ਸਟੈਂਡ ਰਾਹੋਂ।
ਹਾਂ
ਹਾਂ, ਤੇ ਆ ਵੀ ਮੇਨ ਚੌਂਕ ਆ ਜਾਂਦਾ ਸ਼ਹਿਰ ਦਾ ਤੇ ਇੱਧਰ ਬੱਸ ਅੱਡਾ ਆ ਗਿਆ। ਮੇਨ ਮਾਰਕੀਟ ਇੱਧਰ ਰਹਿ ਗਈ ਆਹ ਵਾਲੇ ਸਾਈਡ।
ਹੂੰ ਹਾਂ, ਆਪਾਂ ਦਿਖਾਈਏ ਪਹਿਲਾਂ ਇਹ।
ਹਾਂ, ਉਹ ਆਪਾਂ ਦਿਖਾਈ ਆ। ਤੇ ਆਹ ਬੱਸ ਅੱਡਾ ਆ ਗਿਆ ਰਾਹੋਂ ਦਾ। ਲਓ ਜੀ, ਇੱਧਰਲੀ ਸਾਈਡ ਵੀ ਦੁਕਾਨਾਂ ਨੇ। ਆ ਜਿਵੇਂ ਜੂਸ ਵਾਲੀ ਦੁਕਾਨ ਆ ਗਈ ਹੈ ਨਾ। ਆ ਕਾਫੀ ਵੱਡਾ ਹੋਟਲ ਆ ਗਿਆ, ਸ਼ੇਰੇ ਪੰਜਾਬ ਸਵੀਟ ਸ਼ਾਪ। ਖਾਣ ਪੀਣ ਵਾਲੀਆਂ ਦੁਕਾਨਾਂ ਨੇ ਬਾਈ ਅੰਮ੍ਰਿਤ ਜ਼ਿਆਦੇ ਆ ਨਾ ਬਾਹਰ।
ਕਾਫੀ ਵੱਡਾ ਸ਼ਹਿਰ ਹੈ ਵੀ ਮੰਨ ਲਾ।
ਹਾਂ, ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਥੋਂ ਕਿੱਥੋਂ ਤੁਸੀਂ ਵੀਡੀਓ ਦੇਖ ਰਹੇ ਹੋ। ਇੱਧਰ ਦੁਕਾਨਾਂ ਆ ਗਈਆਂ ਦੇਖੋ, ਤੇ ਆਹ ਕੁਝ ਬੈਂਕਾਂ ਆ ਗਈਆਂ ਉਰੇ ਨਾਲ।
ਪਰਚੂਨ ਦੀਆਂ ਦੁਕਾਨਾਂ ਹੋ ਗਈਆਂ ਜਿਵੇਂ, ਹੋਰ ਸਾਰਾ ਡੇਲੀ ਵਰਤੋਂ ਵਾਲਾ ਸਮਾਨ ਉਹ ਦੁਕਾਨਾਂ ਆ ਗਿਆ, ਫਾਸਟ ਫੂਡ ਵਾਲੀ ਆ ਗਈ, ਰੈਸਟੋਰੈਂਟ ਬਹੁਤ ਨੇ।
ਹੂੰ।
ਤੇ ਸਾਹਮਣੇ ਬੋਰਡ ਆ ਗਿਆ, ਲਿਖਿਆ ਪਿਆ ਇੱਥੇ ਦਿੱਲੀ ਤਿੰਨ ਸੌ ਤੇਰਾਂ ਸ਼ਾਇਦ ਅਠਾਰਾਂ, ਮਿਟਿਆ ਹੋਇਆ ਅਠਾਰਾਂ ਕਿਲੋਮੀਟਰ।
ਤੇਰਾਂ ਅਠਾਰਾਂ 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 ਆਪਾਂ ਜਾਣਾ।
ਹਾਂ ਬਾਈ, ਤੇ ਆਹ ਸਾਰਾ ਬਾਜ਼ਾਰ ਆ, ਦੇਖ ਸਕਦੇ ਹੋ। ਤੇ ਇੱਧਰ ਵੀ ਕੁਛ ਦੁਕਾਨਾਂ ਆ ਗਈਆਂ ਪਾਈਪਾਂ ਵਾਲੀਆਂ, ਟੂਟੀਆਂ ਵਾਲੀਆਂ ਹਨਾ।
ਹੂੰ
ਇੱਧਰ ਵੀ ਆ ਏਟੀਐਮ ਆ ਗਿਆ, ਬੈਂਕ ਆ ਗਈ, ਕਰਿਆਨਾ ਸਟੋਰ। ਲਓ ਜੀ, ਤੇ ਰਾਹੋਂ ਸ਼ਹਿਰ ਵੀ ਕਾਫੀ ਏਰੀਏ ਦੇ ਵਿੱਚ ਫੈਲਿਆ ਹੋਇਆ, ਹੌਲੀ ਹੌਲੀ ਰਾਹੋਂ ਸ਼ਹਿਰ ਵੀ ਤਰੱਕੀ ਕਰ ਰਿਹਾ ਹੈ। ਤੁਸੀਂ ਦੇਖ ਹੀ ਲਿਆ ਵੀਡੀਓ ਦੇ ਵਿੱਚ, ਕਾਫੀ ਦੂਰ ਦੂਰ ਤੱਕ ਦੁਕਾਨਾਂ ਨੇ ਜਿਹੜੀਆਂ ਬਣ ਗਈਆਂ ਨੇ ਹਨਾ। ਆ ਨਾਲ ਨਾਲ ਜੂਸ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਆਹ ਪੈਲਸ ਆ ਗਿਆ ਕੋਈ।
ਹੂੰ।
ਲਓ ਜੀ, ਇਹ ਸਾਰਾ ਰਾਹੋਂ ਸ਼ਹਿਰ ਆਪਾਂ ਤੁਹਾਨੂੰ ਦਿਖਾਤਾ, ਸਾਰੀ ਮਾਰਕੀਟ ਦਿਖਾਈ ਹੈ ਰਾਹੋਂ ਸ਼ਹਿਰ ਦੀ।
ਲਓ ਜੀ, ਰੋਟੀ ਪਾਣੀ ਆਪਾਂ ਖਾ ਲਿਆ ਤੇ ਹੁਣ ਚੱਲਦੇ ਆਂ ਤੇ ਇਹ ਵੀਡੀਓ ਨੂੰ ਕਰਦੇ ਆਂ ਇੱਥੇ ਐਂਡ, ਤੇ ਮਿਲਦੇ ਆ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਤੇ ਤੁਹਾਡਾ ਸਾਰਿਆਂ ਦੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।